ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਲੋਕ ਹੋ ਨੇ ਜਿਹੜੇ ਅੰਨੀ ਸ਼ਰਧਾ ਦੇ ਵਿੱਚ ਡੁੱਬ ਜਾਂਦੇ ਆ ਜਿਹੜੇ ਕਹਿਣਗੇ ਹਲਾਣਾ ਬੰਦਾ ਗੁਰਦੁਆਰੇ ਜਾ ਕੇ ਝਾੜੂ ਮਾਰ ਰਿਹਾ ਸੀ ਭਾਂਡੇ ਮਾਂਝ ਰਿਹਾ ਸੀ ਤੱਪੜ ਝਾੜ ਰਿਹਾ ਸੀ ਬੜੀ ਸੇਵਾ ਕਰਦਾ ਤੇ ਉਹਨਾਂ ਵਿੱਚੋਂ ਇੱਕ ਸੇਵਾਦਾਰ ਦੀ ਅੱਜ ਕਰਤੂਰ ਦੱਸਣੀ ਹੈ ਬਹੁਤ ਕੋ ਸਾਹਮਣੇ ਆਉਣ ਵਾਲਾ ਡਾਕਟਰ ਐਸਪੀ ওভারਆਇਰ ਜਿਹੜੇ ਸਰਵਦਾ ਆਪਣਾ ਇੱਕ ਸੰਸਥਾ ਇੱਕ ٹرسٹ ਚਲਾਉਂਦੇ ਐ ਤੇ ਉਹਨਾਂ ਕੋਲੇ 골ਡਨ ਵੀਜ਼ਾ ਵੀ ਇਹਦੀ ਦੁਬਈ ਦਾ 10 ਸਾਲ ਦਾ ਹੁੰਦਾ ਬਹੁਤ ਵੱਡੇ ਕਾਰੋਬਾਰੀ ਨੇ ਤੇ ਇੱਕ ਐਨਜੀਓ ਚਲਾਉਂਦੇ ਐ ਤੇ ਇਹਨਾਂ ਨੇ ਨਾ ਪਿੱਛੇ ਜੇ ਇੱਕ ਇੰਟਰਵਿਊ ਕੀਤੀ ਉਹਦੇ ਵਿੱਚ ਕਹਿੰਦੇ 50 ਕਰੋੜ ਦੀ ਪ੍ਰਾਪਰਟੀ ਸੀ ਅਸੀਂ ਡੋਨੇਟ ਕਰਤੀ ਛਾੜੇ ਬੱਚੇ ਕਹਿੰਦੇ ਸਾਨੂੰ ਲੋੜ ਨਹੀਂ ਪ੍ਰਾਪਰਟੀ ਦੀ ਪਹਿਲੀ ਗੱਲ ਤਾਂ ਅਸੀਂ ਲੋਕ ਸੋਚੀ ਵੀ 50 ਕਰੋੜ ਰੁਪਇਆ ਆਇਆ ਕਿੱਥੋਂ ਕੋਈ ਜ਼ਮੀਨ ਵੇਚੀ ਸੀ ਜਾਂ ਕੋਈ ਸੋਨੇ ਦੀ ਖਾਨ ਲੱਭੀ ਸੀ ਕਿੱਥੋਂ ਆਇਆ ਸੀ ਬਲਤ ਅਸੀਂ ਇਹ ਸੋਚੀ ਅਸੀਂ ਕਮੈਂਟਾਂ ਵਿੱਚ ਵਾਹਿਗੁਰੂ ਗੁੱਡ ਤੁਹਾਡੇ ਵਰਗਾ ਬੰਦਾ ਕੋਈ ਨਹੀਂ ਮੁਬਾਰਕਾਂ ਹੋਣ ਜੁਗ ਜੁਗ ਜੀਓ ਇਦਾਂ ਕਹਿਣਾ ਸਰਦਲੀ ਬੜਾ ਸੌਕਾ ਹੋ ਜਾਂਦਾ ਤੇ ਇਹ ਜਿਹੜੇ ਡਾਕਟਰ ਓਵਰਾਏ ਨੇ ਨਾ ਇੰਨਾ ਰਾਹੀ ਹਿੰਦੂ ਮੈਨੂੰ ਕਹਣਗੇ ਵੀ ਤੇਰੇ ਕੋਲੇ ਪਲਾਸਕ ਹੈ ਉਹ ਜਿਹੜੀ ਤੇ ਨਾਲ ਤਾਰਾਂ ਜੁੜਦੀਆਂ ਨੇ ਉਹ ਇਦਾਂ ਹੀ ਮਿਲ ਜਾਂਦਾ ਜਿਹੜੇ ਡੀ ਆਈ ਜੀ ਹਰਜੰਤ ਸਿੰਘ ਭੁੱਲਰ ਸਾਹਿਬ ਜੇਲ੍ਹ ਵਿੱਚ ਬੰਦ ਨੇ ਜਿਹੜਾ ਪੈਸਾ ਦੁਬਈ ਦੇ ਵਿੱਚ ਗਿਆ ਫਲੈਟ ਵਗੈਰਾ ਲਏ ਨੇ ਪ੍ਰਾਪਰਟੀ ਲਈ ਹੈ ਉਹ ਏ ਭਲੇ ਮਾਨਸ ਡਾਕਟਰ ਓਬਰਾ ਰਾਹੀਂ ਗਿਆ ਜੀ ਹੁ ਤੁਸੀਂ ਅੰਦਾਲਾ ਵਾਲੇ ਵੀ ਐਨ ਜੀਓ ਵਾਲੇ ਪੈਸੇ ਕਿੱਥੋਂ ਲੈ ਕੇ ਆਉਂਦੇ ਆ ਕਿਦਾਂ ਲੋਕਾਂ ਨੂੰ ਬੇਕੂਬ ਬਣਾਉਂਦੇ ਆ ਇਹ ਇਕੱਲੇ ਹਰਜਨ ਸਿੰਘ ਡੀਆਈਜੀ ਦਾ ਪੈਸਾ ਨਹੀਂ ਹੋਰ ਲੋਕਾਂ ਦਾ ਪੈਸਾ ਵੀ ਇਦਾਂ ਹੀ ਗਿਆ ਹੋਣਾ ਕਿਉਂਕਿ ਜਿਹੜੇ ਦਵਾਈ ਦੇ ਸ਼ੇਖ ਨੇ ਖੁੱਲ੍ਹ ਕੀਤੀ ਹੋਈ ਵੀ ਪੈਸਾ ਵੱਧ-ਵੱਧ ਆਉਣ ਦੇ ਥੀ ਉਥੇ ਕੋਈ ਟੈਕਸ ਬਹਿਰਾ ਉਹ ਦੇਖ ਦੇ ਲਈ 2 ਨੰਬਰ ਦਾ 1 ਨੰਬਰ ਦਾ ਦੇਖ ਦੇ ਲਈ ਭਾਵੇਂ 1000 ਕਰੋੜ ਲੈ ਜਾਓ ਬੈਂਕ 'ਤੇ ਜਮ੍ਹਾਂ ਕਰਾਓ ਤੇ ਉੱਥੋਂ ਜਦੋਂ ਅਕਾਊਂਟ 'ਤੇ ਜਮ੍ਹਾਂ ਹੋ ਗਿਆ ਕੈਨੇਡਾ ਅਮਰੀਕਾ ਹੋਰ ਕੰਟਰੀਆਂ ਵਿੱਚ ਕਢਣਾ ਸੌਖਾ ਹੁੰਦਾ ਹੈ ਨਾ ਲੋਕਾਂ ਨੂੰ ਮੈਂ ਗੱਲ ਇਹ ਨਹੀਂ ਕਰ ਰਿਹਾ ਵੀ ਡੀ ਆਈ ਜੀ ਭੁੱਲਰ ਸਾਹਿਬ ਨੇ ਕਿੰਨਾ ਪੈਸਾ ਦਵਾਈ ਭੇਜਿਆ ਮੈਂ ਗੱਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ ਵੀ ਇਹਨਾਂ ਦੇ ਝੋਟੀ ਉਦਾਰ ਜਿਹੜੇ ਸ਼ਰਦਾ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਸੇਵਾ ਦੇ ਨਾਂ ਤੇ ਉਹ ਕੌਣ ਨੇ ਇਹ ਐਨਜੀਓ ਵਾਲੇ ਨੇ ਐਸਪੀ ਉਹ ਬਰਾਏ ਸਾਹਿਬ ਕਪਲ ਸ਼ਰਮਾ ਦੇ ਸ਼ੋਅ ਵਿੱਚ ਵੀ ਇਹ ਗਏ ਸੀ بڑا ਵੱਡਾ ਝਾਂਮ ਧਾਂਮ ਇਹਨਾਂ ਲੋਕਾਂ ਦਾ ਹੁੰਦਾ ਹੈ ਖਬਰਾਂ ਪਤਾ ਕੀ ਲਗਦੀਆਂ ਨੇ ਦੇਖੋ ਪੰਜਾਬ ਦਾ ਸ਼ੇਰ ਕੱਲਾ ਹੀ ਅੰਮ੍ਰਿਤਸਰ ਤੋਂ ਦੁਬਈ ਫ્લાਟ ਲੈ ਕੇ ਗਿਆ ਵੱਡੇ ਪਲੇਨ ਵਿੱਚ ਇਹ ਇਹ ਖਬਰਾਂ ਲੱਗੀਆਂ ਹੋਈਆਂ ਨੇ ਬਹੁਤ ਵੱਡੀਆਂ ਸੁਰਖੀਆਂ ਵੀ ਵੱਡਾ ਪਲੇਨ ਕੋਰ ਕੋਈ ਸਵਾਰੀ ਪੈਸੰਜਰ ਹੈ ਨਹੀਂ ਸੀ ਵੀ ਇਹ ਇਕੱਲਾ ਹੀ ਗਿਆ ਹੁਣ ਪਤਾ ਲੱਗਦਾ ਨਾ ਵੀ ਕਿੱਦਾਂ ਗਿਆ ਇਕੱਲਾ ਪਤਾ ਨਹੀਂ ਉਹਦੇ ਵਿੱਚ ਕਿੰਨੇ ਕੁ ਵੱਡੇ ਵੈਗ ਰਪਈਆਂ ਦੇ ਹੋਣਗੇ ਹਾਲਾਂਕਿ 에ਰਪੋਰਟ ਤੇ ਇੰਨਾ ਪੈਸਾ ਇੰਟਰ ਕਰ ਨਹੀਂ ਸਕਦੇ ਤੁਸੀਂ ਪਰ ਵੱਡੇ ਲੋਕਾਂ ਦਾ ਪਤਾ ਕਿ ਹੈਲੀਕਾਪਟਰ ਆਈ ਸਿੱਧਾ ਹੀ ਰਣਵੇ ਤੇ ਲੱਗੇ ਕੋ ਕਵਾਰੀ ਕੋਈ ਨਹੀਂ ਜਾਣ ਕੇ ਸੀਵੀਆਈ ਨੇ ਜਿਹੜੀ ਜਾਂਚ ਸ਼ੁਰੂ ਕੀਤੀ ਹੈ ਹੁਣ ਇਹ ਤਾਰਾਂ ਡਾਕਟਰ ਐਸਪੀ ਓਵਰਰਾਏ ਦੇ ਨਾਲ ਜੋੜ ਕੇ ਉਹਦੀ ਵੀ ਪੁੱਛਗਿੱਛ ਇਨਕੁਆਰੀ ਜਾਂਚ ਹੋਣੀ ਹੈ ਮਨ ਲਾਦਾ ਬੰਦੇ ਦਾ ਪੁੱਤ ਇੱਕ ਵਾਰੀ ਬਣਾਉਣਗੇ ਸ਼ਾਇਦ ਮੁੱਦਾ ਪਾ ਕੇ ਪਟਾ ਫੇਰेंगे ਕਿਉਂਕਿ ਫੇਰਨਾ ਪੈਣਾ ਹੈ ਇਹ ਜਿਹੜਾ ਡੀਆਈਜੀ ਸਾਹਿਬ ਗੁਰਚੰਦ ਸਿੰਘ ਭੁੱਲਰ ਨੇ ਇਹ ਤਾਂ 5-700 ਕਰੋੜ ਦੀ ਪ੍ਰਾਪਰਟੀ ਹੈ ਮੈਨੂੰ ਲੱਗਦਾ ਵੀ ਉਧਰ ਜ਼ਿਆਦਾ ਨਾ ਹੋਵੇ ਕਿਤੇ ਹੋਰ ਪਤਾ ਨਹੀਂ ਕਿੰਨੇ ਕੁ ਲੀਟਰ ਉਹਦੇ ਨਾਲ ਸਬੰਧ ਰੱਖਦੇ ਹੋਣਗੇ ਆਈਪੀਐਸ ਅਫਸਰ ਕਿੰਨੇ ਕੁ ਸਬੰਧ ਰੱਖਦੇ ਹੋਣਗੇ ਸਮਝੋ ਲੋਕੋ ਸਮਝੋ ਇਹ ਜਿੱਡੇ ਵੱਡੇ ਦਾਨ ਪੁੰਨ ਕਰਨ ਵਾਲੇ ਨੇ ਨਾ ਓਡੇ ਵੱਡੇ ਠੱਗ ਨੇ ਤੁਸੀਂ ਦਰਬਾਰ ਸਾਹਿਬ ਜਾਇਓ ਕਦੇ ਜਿਹੜੇ ਪੱਥਰ ਲੱਗੇ ਨੇ ਨਾ ਘੜ ਘੜ ਕੇ ਕਰੋੜ ਦਾ 2 ਕਰੋੜ ਦਾ ਉਹ ਕਿਰਤ ਦਾ ਪੈਸਾ ਨਹੀਂ ਹੈ ਕੋਈ ਚਿੱਟਾ ਵੇਚਣ ਵਾਲਾ ਕੋਈ ਹੀਰਾ ਦਾ ਵਪਾਰੀ ਕੋਈ ਵੱਡੇ ਲੀਡਰ ਦਾ ਜਿਨੇ 2 ਨੰਬਰ ਦੇ ਧੰਦੇ ਵਿੱਚੋਂ ਕਮਾਏ ਨੇ ਉਹਨਾਂ ਦਾ ਪੈਸਾ ਤੇ ਹੁਣ ਧਿਆਨ ਦਿਓ ਥੋੜਾ ਜਿਹਾ ਤੁਸੀਂ ਹਰਜਨ ਸਿੰਘ ਡੀਆਈਜੀ ਭੁੱਲ ਦੀ ਗੱਲ ਛੱਡ ਦਿਓ ਵੀ ਉਹ ਪੈਸੇ ਨੂੰ ਦਵਾਈ ਲੈ ਜਾਣ ਵਾਲਾ ਪ੍ਰਾਪਰਟੀ ਦਵਾਉਣ ਵਾਲਾ ਕੌਣ ਹੈ ਉਹ ਐਸਪੀ ਡਾਕਟਰ ਓਵਰਾਏ ਸਾਰੇ ਜਾਣਦੇ ਤੁਸੀਂ ਸਰਵਾਦਾ ਪਨਾ ٹرسٹ ਐਨਜੀਓ ਚੱਲਦੀ ਹੈ ਉਹਨਾਂ ਦੀ ਸੰਸਥਾ ਚੱਲਦੀ ਹੈ 50 ਕਰੋੜ ਰੁਪਇਆ ਕਹਿੰਦੇ ਮੇਰੇ ਬੱਚਿਆਂ ਨੇ ਨਹੀਂ ਲਿਆ ਮੈਂ ਡੋਨੇਟ ਹੀ ਕਰਤਾ ਮੈਂ ਤਾਂ ਕਹਿੰਦੇ ਉਹ ਬੰਦਾ ਜਿਵੇਂ ਉਹ ਫੋਬੀ ਢਾਲੀਵਾਲ ਨੇ ਕਿਹਾ ਸੀ ਬਾਵਾ ਖਾਸ ਵੱਡਾ ਬੰਦਾ ਮੈਂ ਮੈਂ ਤਾਂ ਅੰਮ੍ਰਿਤਸਰ 에ਅਰਪੋਰਟ ਤੋਂ ਕੱਲਾ ਪਲੇਨ ਲੈ ਕੇ ਵੱਡਾ ਜਹਾਜ਼ ਲੈ ਕੇ ਦੁਬਈ ਜਾ ਸਕਦਾ ਇਹ ਉਹ ਲੋਕ ਨੇ ਖਾਲੇ ਤਾਂ ਬਹੁਤ ਕਰਤੂਤਾਂ ਸਾਹਮਣੇ ਆਉਣਗੇ ਇਹਨਾਂ ਲੋਕਾਂ ਦੇ ਪਤਾ ਨਹੀਂ ਹੋਰ ਕਿੰਨਿਆਂ ਕਦੇ ਪੈਸੇ ਦਵਾਈ ਦੇ ਵਿੱਚ ਲੈ ਕੇ ਗਿਆ ਹੋਣੇ ਗੱਲਬਾਤ ਕਰਾਈ ਹੋਣੀ ਹੈ ਬਚੋਲ ਕੀ ਕੀਤੀ ਉਹਨੇ ਜਿਹੜਾ ਕਿਸਾਨ ਨੂੰ ਫੜਿਆ ਨਾ ਦਲਾਲ ਸੀ ਵੀ ਇਹਨਰ ਮਾੜ ਲਿਆ ਦਵਾਰੇ ਉਹ ਤਾਂ ਮੂੰਹ ਬੰਨਿਆ ਸੀ ਐਦਾਂ ਅੱਖਾਂ ਟਾਕੇ ਜਾਂਦਾ ਸੀਗਾ ਵੀ ਕਿਸੇ ਨੂੰ ਪਤਾ ਨਾ ਲੱਗੇ ਕਰਤੂਤਾ ਨਾ ਕਰੋ ਇਹ ਜੀ ਮੂੰਹ ਟੱਕਣ ਦੀ ਲੋੜ ਹੀ ਨਹੀਂ ਪੈਂਦੀ ਚਲੋ ਇਹ ਸੁਣ ਲਿਓ ਜੀ ਦੁਬਾਰਾ ਥੋੜਾ ਜਿਹਾ ਰਿਪੀਟ ਕਰ ਦਿੰਨਾ ਵੀ ਸਭ ਤੋਂ ਵੱਡੇ ਭਗਤ ਕੌਣ ਨੇ ਜਿਹੜੇ ਕਿਰਤ ਕਰਕੇ ਆਪਣੇ ਪਰਿਵਾਰ ਪਾਲਦੇ ਨੇ 10 ਵਾਰਾਂ ਘੰਟੇ ਕੰਮ ਕਰਦੇ ਨੇ ਉਹ ਸਭ ਤੋਂ ਵੱਡੇ ਭਗਤ ਨੇ ਤੇ ਉਹਨਾਂ ਭਗਤਾਂ ਨੂੰ ਕਿਤੇ ਬਹਿ ਕੇ ਬਹੁਤਾ ਵੈਗੁਰੂ ਵੈਗਰੂ ਕਰਨ ਦੀ ਲੋੜ ਨਹੀਂ ਪੈਂਦੀ ਉਹਨਾਂ ਦੇ ਕਿਰਤ ਹੀ ਪ੍ਰਮਾਤਮਾ ਦਾ ਸ਼ੁਕਰ ਬਣ ਜਾਂਦੀ ਹੈ ਪਰ ਇਹ ਜਿਹੜੇ ਉਹ ਬਰਾਏ ਵਰਗੇ ਨੇ ਇਹਨਾਂ ਰੱਬ ਦੇ ਨਾਂ ਤੇ ਧਰਮ ਦੇ ਨਾਂ ਤੇ ਸੇਵਾ ਦੇ ਨਾਂ ਤੇ ਬਥੇਰੇ ਲੋਕਾਂ ਨੂੰ ਬੇਵਕੂਫ ਬਣਾਇਆ। ਜਿਹੜੀਆਂ ਪੋਲਾਂ ਖੁੱਲਣ ਗਈਆਂ। ਇਹ ਦੇਖਿਓ ਬਣਦਾ ਕੀ ਹੈ। ਮਤਲਬ ਰਿਪੀਟ ਕਰਦਿਆਂ ਦੁਆਰਾ। ਜੀਡੀ ਪ੍ਰੋਪਰਟੀ ਡੀਆਈਜੀ ਹਰਜਨ ਸਿੰਘ ਭੁੱਲਰ ਨੇ ਦੁਬਈ ਦੇ ਵਿੱਚ ਖਰੀਦੀ ਹੈ ਫਲੈਟ ਹੋਰ ਬੰਗਲੇ-ਬੰਗਲੇ ਕਾਰੋ ਵਾਹ ট্রাক ਵਗੈਰਾ ਵੀ ਹੋਣਗੇ ਉਹ ਸਾਰੀ ਪ੍ਰਾਪਰਟੀ ਡਾਕਟਰ ਐਸਪੀ ਓਬਰਾ ਸਰਵਾਦੇ ਭਲੇ ਦੀ ਸੰਸਥਾ ਚਲਾਉਣ ਵਾਲੇ ਐਨਜੀਓ ਚਲਾਉਣ ਵਾਲੇ ਉਹਨਾਂ ਦੇ ਰਾਹੀਂ ਖਰੀਦੀ ਹੈ ਹੁਣ ਤੁਸੀਂ ਦੇਖੋ ਵੀ ਜੇ ਦਲਾਲ ਐਡਾ ਵੱਡਾ ਹੈ ਤੇ ਜਿਹਦੀ ਪ੍ਰਾਪਰਟੀ ਖਰੀਦੀ ਹੈ ਉਹ ਕਿੰਡਾ ਵੱਡਾ ਹੋ ਹੋਰ ਕਿੰਨੇ ਵੱਡੇ ਹੋਣਗੇ ਇਹ ਅਸੀਂ ਸਮਝਣਾ ਸਭ ਤੋਂ ਵੱਧ ਪੰਜਾਬ ਦਾ ਭਾਰਤ ਦਾ ਬੇੜਾ ਜੇ ਗਰਕ ਹੋਇਆ ਹੈ ਜਿਹੜੇ ਲੋਕ ਸ਼ਰਦਾ ਦੇ ਨਾਮ ਤੇ ਧਰਮ ਦੇ ਨਾਮ ਤੇ ਗੁੰਮਰਾਹ ਹੋਏ ਨੇ ਈਮੋਸ਼ਨਲ ਹੋਏ ਨੇ ਉਹਨਾਂ ਨੇ ਕੀਤਾ ਇਹ ਸਭ ਤੋਂ ਵੱਡਾ ਵਾਸਤਾ ਪੈਂਦਾ ਹੈ ਸੇਵਾ ਦੇ ਨਾਮ ਦਾ ਧਰਮ ਦੇ ਨਾਮ ਦਾ ਤੇ ਹੁਣ ਇਹਦੀਆਂ ਜਿਹੜੀਆਂ ਤਾਰਾਂ ਨੇ ਹਰਜਨ ਸਿੰਘ ਡੀਆਈਜੀ ਖੋਲਰ ਦੇ ਨਾਲ ਜੁੜ ਗਈਆਂ ਹੋਰ ਨਾਲ ਵੀ ਜੁੜਨਗੀਆਂ ਬਾਕੀ ਪਲਾਸ ਮੇਰੇ ਕੋਲ ਪਿਆ ਹਲੇ ਜੋੜਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ